ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਅਧਿਕਾਰੀਆਂ ਤੇ ਲੋਕਾਂ ਨਾਲ ਕੀਤੀ ਗੱਲਬਾਤ। ਲੋਕ ਸਭਾ ਵੱਲੋਂ ਬੀਤੇ ਦਿਨੀ ਔਨਲਾਈਨ ਗੇਮਿੰਗ ਦਾ ਪ੍ਰਚਾਰ ਅਤੇ ਨਿਆਮਕ ਬਿੱਲ ਦੋ ਹਜ਼ਾਰ ਪੱਚੀ ਪਾਸ ਕੀਤਾ ਗਿਆ ਹੈ। ਇਹ ਬਿੱਲ ਈ ਸਪੋਰਟਸ ਅਤੇ ਔਨਲਾਈਨ ਸੋਸ਼ਲ ਗੇਮਾਂ ਨੂੰ ਉਤਸ਼ਾਹਤ ਕਰਦਾ ਹੈ, ਜਦਕਿ ਨੁਕਸਾਨਦੇਹ ਔਨਲਾਈਨ ਮਨੀ ਗੇਮਿੰਗ ਸੇਵਾਵਾਂ ਤੇ ਪਾਬੰਦੀ ਵੀ ਲਗਾਉਂਦਾ ਹੈ। ਇਹ ਬਿੱਲ ਵਿਅਕਤੀਆਂ, ਖਾਸ ਕਰਕੇ ਨੌਜਵਾਨਾਂ ਤੇ ਕਮਜ਼ੋਰ ਆਬਾਦੀ ਨੂੰ ਅਜਿਹੀਆਂ ਖੇਡਾਂ ਦੇ ਮਾੜੇ ਪ੍ਰਭਾਵ ਤੋਂ ਬਚਾਉਣ ਲਈ ਤਿਆਰ ਕੀਤਾ ਗਿਆ ਹੈ। akashvani ਜਲੰਧਰ ਦੇ ਸਮਾਚਾਰ ਸੇਵਾ ਵਿਭਾਗ ਨੇ ਸਮਾਜ ਦੇ ਵੱਖ-ਵੱਖ ਵਰਗਾਂ ਨਾਲ ਇਸ ਬਿੱਲ ਬਾਰੇ ਗੱਲਬਾਤ ਕੀਤੀ। ਫਰੀਦਕੋਟ, ਪਠਾਨਕੋਟ ਅਤੇ ਮੋਗਾ ਜ਼ਿਲ੍ਹਿਆਂ ਤੋਂ ਸਿੱਖਿਆ ਖੇਤਰ ਨਾਲ ਜੁੜੇ ਅਧਿਆਪਕਾਂ ਨੇ ਇਸ ਬਿੱਲ ਨੂੰ ਨੌਜਵਾਨਾਂ ਲਈ ਫਾਇਦੇਮੰਦ ਦੱਸਿਆ।
ਮੈਂ ਪ੍ਰਿਤਪਾਲ ਕੌਰ, ਸਾਇੰਸ ਮਿਸਟਰ, ਸਰਕਾਰੀ ਹਾਈ ਸਕੂਲ ਪਿਪਲੀ ਨਵੀਂ ਤੋਂ। ਅੱਜ ਕੱਲ੍ਹ ਲੋਕ ਔਨਲਾਈਨ ਮਨੀ ਗੇਮਿੰਗ ਦੇ ਇੰਨੇ ਜ਼ਿਆਦਾ ਐਡਿਕਟ ਹੋ ਰਹੇ ਹਨ ਕਿ ਉਹਨਾਂ ਦੀ ਮਾਨਸਿਕ, ਸਰੀਰਕ ਅਤੇ ਸਮਾਜਿਕ ਸਿਹਤ ਵਿਗੜ ਰਹੀ ਹੈ। ਔਨਲਾਈਨ ਮਨੀ ਗੇਮਿੰਗ ਐਪ ਤੇ ਰੋਕ ਲਗਾਈ ਗਈ ਹੈ। ਔਨਲਾਈਨ ਮਨੀ ਐਪ ਚਲਾਉਣ ਵਾਲੇ ਅਪਰਾਧੀ ਮੰਨੇ ਜਾਣਗੇ, ਉਹਨਾਂ ਨੂੰ ਜੁਰਮਾਨਾ ਜਾਂ ਦੋ ਸਾਲ ਦੀ ਸਜ਼ਾ ਵੀ ਹੋ ਸਕਦੀ ਹੈ। ਔਨਲਾਈਨ ਮਨੀ ਗੇਮਿੰਗ ਐਪ ਦਾ ਪ੍ਰਚਾਰ ਕਰਨ ਵਾਲੇ ਵੀ, ਇਸ ਵਾਸਤੇ ਲੋਨ ਦੇਣ ਵਾਲੇ ਵੀ ਅਪਰਾਧੀ ਮੰਨੇ ਜਾਣਗੇ। ਇਸ ਲਈ ਔਨਲਾਈਨ ਮਨੀ ਗੇਮਿੰਗ ਤੋਂ ਆਪਣੇ ਆਪ ਨੂੰ ਅਤੇ ਆਪਣੇ ਬੱਚਿਆਂ ਨੂੰ ਦੂਰ ਰੱਖੋ ਜੀ।
ਅਧਿਆਪਕ ਹਰਸ਼ ਕੁਮਾਰ ਗੋਇਲ ਬੋਲ ਰਿਹਾ ਜੀ। ਇਸ ਬਿੱਲ ਦੇ ਵਿੱਚ ਇੱਕ ਕਮਿਸ਼ਨ ਬਿਠਾਇਆ ਜਾ ਰਿਹਾ ਹੈ, ਜਿਸ ਦਾ ਮੁੱਖ ਉਦੇਸ਼ ਬੱਚਿਆਂ ਨੂੰ ਜਿਹੜੀਆਂ ਹੈਗੀਆਂ ਆਨਲਾਈਨ ਗੇਮਿੰਗ ਦੇ ਜਿਹੜੇ ਬੁਰੇ ਪ੍ਰਭਾਵ ਨੇ, ਉਹਨਾਂ ਤੋਂ ਬਚਾਇਆ ਜਾਵੇ। ਬੱਚੇ ਜਿਹੜੇ ਸੀਗੇ ਜੂਏ ਵਰਗੀ ਲਤ ਦੇ ਵਿੱਚ ਪੈ ਜਾਂਦੇ ਸੀ, ਉਹ ਪੜ੍ਹਾਈ ਤੋਂ ਦੂਰ ਜਾ ਰਹੇ ਸੀ। ਬੱਚਿਆਂ ਨੂੰ ਕਈ ਵਾਰ ਅਜਿਹੇ ਹਾਲਾਤਾਂ ਦੇ ਵਿੱਚੋਂ ਗੁਜ਼ਰਨਾ ਪੈਂਦਾ ਸੀ ਕਿ ਉਹ ਆਤਮ ਹੱਤਿਆ ਤੱਕ ਕਰ ਜਾਂਦੇ ਸੀ। ਭਾਰਤ ਸਰਕਾਰ ਦਾ ਇੱਕ ਬਹੁਤ ਬਿਹਤਰੀਨ ਉਪਰਾਲਾ, ਜਿਸ ਦੇ ਨਾਲ ਬੱਚੇ ਦੀ ਮਾਨਸਿਕ ਤੇ ਸਰੀਰਕ ਸਿਹਤ ਜਿਹੜੀ ਹੈ ਉਹ ਬਿਹਤਰ ਹੋਏਗੀ, ਉਹਨਾਂ ਦੀ ਜੀਵਨ ਸ਼ੈਲੀ ਜਿਹੜੀ ਪ੍ਰਭਾਵਿਤ ਹੁੰਦੀ ਸੀ ਉਸ ਤੋਂ ਬੱਚੇ ਬਚਣਗੇ। ਅਸੀਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਭਵਿੱਖ ਵਿੱਚ ਬੱਚਿਆਂ ਦੀ ਸਿਹਤ, ਸਿੱਖਿਆ ਅਤੇ ਉਹਨਾਂ ਦੇ ਭਵਿੱਖ ਦੇ ਲਈ ਇੱਕ ਉਸਾਰੂ ਸੋਚ ਜਿਹੜੀ ਹੈ ਕੀਤੀ ਹੈ।
ਮੈਂ doctor Rajiv Manhas, Head University Library System, Baba Farid University of Health Sciences, Faridkot, Punjab. ਇਹ ਬਿੱਲ ਈ ਸਪੋਰਟਸ ਅਤੇ ਸੋਸ਼ਲ ਗੇਮਾਂ ਨੂੰ ਉਤਸ਼ਾਹਿਤ ਕਰਕੇ ਨੌਜਵਾਨਾਂ ਲਈ ਨਵੀਆਂ ਸਿੱਖਿਆ ਅਤੇ ਰੋਜ਼ਗਾਰ ਦੀਆਂ ਸੰਭਾਵਨਾਵਾਂ ਪੈਦਾ ਕਰੇਗਾ। ਇਹ ਗੇਮਾਂ ਸਿਰਫ ਮਨੋਰੰਜਨ ਹੀ ਨਹੀਂ, ਸਗੋਂ ਵਿਦਿਆਰਥੀਆਂ ਵਿੱਚ ਰਚਨਾਤਮਕ ਸੋਚ ਅਤੇ ਟੀਮ ਵਰਕ ਦੀਆਂ ਕੁਸ਼ਲਤਾਵਾਂ ਵੀ ਵਧਾਉਂਦੀਆਂ ਹਨ। ਇਸ ਦੇ ਨਾਲ ਹੀ ਨੁਕਸਾਨਦੇਹ ਔਨਲਾਈਨ ਮਨੀ ਗੇਮਿੰਗ ਤੇ ਲਗਾਈਆਂ ਗਈਆਂ ਪਾਬੰਦੀਆਂ ਬੱਚਿਆਂ ਅਤੇ ਪਰਿਵਾਰਾਂ ਨੂੰ ਵਿੱਤੀ ਅਤੇ ਮਨੋਵਿਗਿਆਨਿਕ ਖਤਰਿਆਂ ਤੋਂ ਬਚਾਏਗੀ।
ਨਮਸਕਾਰ, ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ, ਸ਼ਹੀਦ ਮੱਖਣ ਸਿੰਘ ਸਰਕਾਰੀ ਕੰਨਿਆ senior secondary school, Pathankot. Online gaming ਪਹਿਲਾਂ ਤਾਂ ਇੱਕ ਮਨੋਰੰਜਨ ਦਾ ਸਾਧਨ ਸੀ, ਬਟ ਹੁਣ ਅੱਜ ਦੇ ਸਮੇਂ 'ਚ ਇੱਕ ਸਾਈਬਰ ਫਰਾਡ ਦਾ ਅੱਡਾ ਬਣ ਚੁੱਕਿਆ ਹੈ, ਜਿਹਦੇ ਨਾਲ ਲੋਕਾਂ ਦਾ ਕਰੋੜਾਂ ਦਾ ਨੁਕਸਾਨ ਹੋ ਰਿਹਾ ਹੈ। ਹੁਣ ਇਸ ਕਾਨੂੰਨ ਦੇ ਤਹਿਤ ਜਿਹੜੀ ਬੈਂਕ ਵਿਵਸਥਾ ਸਾਡੀ, ਉਹਨਾਂ ਨੂੰ ਵੀ ਕਿਹਾ ਗਿਆ ਕਿ ਜਿਹੜੀਆਂ ਔਨਲਾਈਨ ਗੇਮਿੰਗ ਦੇ ਦੁਆਰਾ ਔਨਲਾਈਨ ਟ੍ਰਾਂਜੈਕਸ਼ਨਸ ਹੈ, ਉਹਨਾਂ ਤੇ ਰੋਕ ਲਗਾਈ ਜਾਵੇ।
ਮੈਂ ਕੁਮਰ ਰਵਿੰਦਰ ਸਿੰਘ ਵਿੱਕੀ, ਜਨਰਲ ਸਕੱਤਰ, ਸ਼ਹੀਦ ਸੈਨਿਕ ਪਰਿਵਾਰ ਸੁਰੱਖਿਆ ਪਰਿਸ਼ਦ, ਗੁਰਦਾਸਪੁਰ ਤੋਂ ਬੋਲ ਰਿਹਾ। ਔਨਲਾਈਨ ਗੇਮਿੰਗ ਦਾ ਪ੍ਰਚਾਰ ਅਤੇ ਨਿਆਮਕ ਬਿੱਲ ਜਿਹੜਾ ਹੈ, ਇੱਕ ਬੜਾ ਹੀ ਸ਼ਲਾਘਾਯੋਗ ਫੈਸਲਾ ਲਿਆ ਗਿਆ ਹੈ। ਉਹਦੇ ਸੰਬੰਧੀ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਸਾਡੀ ਜਿਹੜੀ ਆਉਣ ਵਾਲੀ ਯੁਵਾ ਪੀੜ੍ਹੀ ਹੈ, ਜਿਹਨੂੰ ਅਲੱਗ-ਅਲੱਗ ਜਿਹੜੀ ਔਨਲਾਈਨ ਗੇਮਾਂ ਸੰਬੰਧੀ ਪੈਸੇ ਦਾ ਲਾਲਚ ਦਿੱਤਾ ਜਾਂਦਾ ਸੀ ਔਰ ਉਹ ਆਪਣਾ ਪੜ੍ਹਾਈ ਵਾਲਾ ਪਾਸਾ ਛੱਡ ਕੇ ਅਡਿਕਟ ਹੋ ਗਏ ਇਹਨਾਂ ਗੇਮਾਂ ਦੇ, ਉਹਦੇ ਨਾਲ ਨਾਲ ਹੀ ਇੱਕ ਪੈਸੇ ਦਾ ਲਾਲਚ ਉਹਨਾਂ ਦੇ ਅੰਦਰ ਪੈਦਾ ਹੋ ਗਿਆ ਹੈ। ਸੋ ਮੈਂ ਸਮਝਦਾ ਕਿ ਜਿਹੜੇ ਲੋਕ ਇਸ ਤਰ੍ਹਾਂ ਦਾ ਲਾਲਚ ਦਿੰਦੇ ਆ, ਜਿਹੜਾ ਫੈਸਲਾ ਲਿਆ ਗਿਆ ਕਿ ਉਹਦੇ ਸੰਬੰਧੀ ਜਿਹੜਾ ਕਾਨੂੰਨੀ ਕਾਰਵਾਈ ਸਖਤ ਕੀਤੀ ਜਾਊਗੀ, ਇੱਕ ਬੜਾ ਸ਼ਲਾਘਾਯੋਗ ਕਦਮ ਹੈ।
ਮੈਂ ਪਰਮਿੰਦਰ ਸਿੰਘ ਸੈਣੀ, ਜ਼ਿਲ੍ਹਾ ਗਾਈਡੈਂਸ ਕਾਉਂਸਲਰ ਗੁਰਦਾਸਪੁਰ। ਇਹ ਬਿੱਲ ਜਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਈ ਸਪੋਰਟਸ ਅਤੇ ਆਨਲਾਈਨ ਸੋਸ਼ਲ ਗੇਮਾਂ ਨੂੰ ਉਤਸ਼ਾਹਿਤ ਕਰੇਗਾ, ਉੱਥੇ ਹੀ ਨਾਲ ਨੁਕਸਾਨਦੇਹ ਆਨਲਾਈਨ ਮਨੀ ਗੇਮਿੰਗ ਸੇਵਾਵਾਂ ਨੇ, ਉਹਨਾਂ ਤੇ ਪਾਬੰਦੀ ਵੀ ਲਾਏਗਾ। ਜਿਹੜੇ ਪੈਸੇ ਕਮਾਉਣ ਵਾਲੇ ਉਹ ਲੋਕ ਜਿਹੜੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਨੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜੇਗਾ। ਭਾਰਤ ਦੇ ਨਾਗਰਿਕਾਂ ਲਈ ਉਹਨਾਂ ਦੇ ਪੈਸੇ ਦੀ ਬਚਾਅ ਲਈ ਅਤੇ ਨਾਲ ਹੀ ਉਹਨਾਂ ਦੀ ਸਿਹਤ ਨੂੰ ਚੰਗਾ ਰੱਖਣ ਲਈ ਇਹ ਬਿੱਲ ਜਿਹੜਾ ਬਹੁਤ ਵਧੀਆ ਲਾਹੇਵੰਦ ਸਾਬਤ ਹੋਵੇਗਾ।
ਮਾਪਿਆਂ ਅਤੇ ਸਮਾਜ ਸੇਵੀਆਂ ਦਾ ਇਸ ਬਾਰੇ ਕੀ ਆਖਣਾ ਹੈ, ਆਓ ਸੁਣਦੇ ਹਾਂ।
ਮੇਰਾ ਨਾਮ ਰਜਨੀ ਔਰ ਮੈਂ ਮੋਹਾਲੀ ਤੋਂ ਬੋਲ ਰਹੀ ਹਾਂ। ਔਨਲਾਈਨ ਗੇਮਾਂ ਵਾਲੇ ਨਾਲ ਪੈਸੇ ਦੀ ਪੇਸ਼ਕਸ਼ ਦਿੰਦੇ ਨੇ ਕਿ ਹਾਂ ਤੁਸੀਂ ਗੇਮਾਂ ਖੇਲੋ, ਤੁਹਾਨੂੰ ਇੰਨੇ ਪੈਸੇ ਮਿਲਣਗੇ। ਉਹਦੇ ਨਾਲ ਬੱਚਿਆਂ ਨੂੰ ਕਾਫੀ ਨੁਕਸਾਨ ਹੋਇਆ, ਬੱਚੇ ਗਲਤ ਲੱਤ ਵਿੱਚ ਲੱਗ ਜਾਂਦੇ ਨੇ। ਜਦਕਿ ਸਾਨੂੰ ਚਾਹੀਦਾ ਕਿ ਆਪਣੇ ਬੱਚਿਆਂ ਦਾ ਖਿਆਲ ਰੱਖੀਏ, ਔਨਲਾਈਨ ਗੇਮਾਂ ਤੋਂ ਦੂਰ ਰੱਖੀਏ ਉਹਨਾਂ ਨੂੰ। ਉਹ ਜਿਹੜੀ ਸਰਕਾਰ ਨੇ ਬਿੱਲ ਪਾਸ ਕੀਤਾ ਕਿ ਜਿਹੜੇ ਇੱਦਾਂ ਦੀ ਪੇਸ਼ਕਸ਼ ਕਰਨ, ਉਹਨਾਂ ਨੂੰ ਸਜ਼ਾ ਵੀ ਦਿੱਤੀ ਜਾਏਗੀ। ਉਹਦੇ ਨਾਲ ਸਾਨੂੰ ਫਾਇਦਾ ਹੋਏਗਾ ਕਿ ਅਸੀਂ ਆਪਣੇ ਬੱਚਿਆਂ ਦੀ ਸੁਰੱਖਿਆ ਕਰ ਪਾਵਾਂਗੇ ਔਰ ਬੱਚਿਆਂ ਦਾ ਖਿਆਲ ਰੱਖ ਪਾਵਾਂਗੇ।
ਮੇਰਾ ਨਾਮ ਲਖਵਿੰਦਰ ਸਰੀਨ, ਮੈਂ ਪਟਿਆਲਾ ਦਾ ਰਹਿਣ ਵਾਲਾ। ਯੂਥ ਜਿਹੜਾ ਇਸ ਦੇਸ਼ ਦਾ ਤਾਂ ਵੈਸੇ ਹੀ ਸੋਸ਼ਲ ਮੀਡੀਆ ਦੇ ਆਉਣ ਤੋਂ ਬਾਅਦ ਸਾਰਾ ਟਾਈਮ ਹੀ ਸੋਸ਼ਲ ਮੀਡੀਆ ਦੇ ਉੱਤੇ ਲੱਗਿਆ ਹੀ ਹੋਇਆ, ਕੰਮਕਾਰ ਵੱਲ ਕੋਈ ਇੰਟਰਸਟ ਨਹੀਂ ਹੈ ਵੀ ਸਾਰਾ ਦਿਨ ਸਾਡੇ ਹੱਥ 'ਚ ਫੋਨ ਹੈ, ਅਸੀਂ ਇਹਦੇ ਤੋਂ ਹੀ ਕੁਛ ਨਾ ਕੁਛ ਕਮਾ ਲਈਏ। ਇਹਦੇ ਨਾਲ ਘਰਾਂ ਦੇ ਘਰ ਤਬਾਹ ਹੋ ਰਹੇ ਸੀ। ਇਹ ਮੈਕਸਿਮਮ ਜਿਹੜੀਆਂ ਗੇਮਸ ਨੇ, ਇਹਨਾਂ ਦੇ ਜਿਹੜੇ ਮਾਲਕ ਨੇ ਜਾਂ ਜਿਹੜੇ ਆਰਗੇਨਾਈਜ਼ਰਸ ਨੇ, ਉਹ ਜ਼ਿਆਦਾਤਰ ਸਾਊਥ ਇੰਡੀਆ ਨੂੰ ਬਿਲੋਂਗ ਕਰਦੇ ਨੇ, ਬਟ ਇਹਦਾ ਅਸਰ ਪੂਰੇ ਭਾਰਤ ਦੀ ਯੂਥ ਦੇ ਉੱਤੇ ਪਿਆ। ਸੋ ਇਹ ਜਿਹੜਾ ਬਿੱਲ ਸਰਕਾਰ ਲੈ ਕੇ ਆਈ ਹੈ ਆਨਲਾਈਨ ਗੇਮਾਂ ਨੂੰ ਬੰਦ ਕਰਨ ਦਾ, ਇਹਦਾ ਮੈਂ welcome ਕਰਦਾ।
ਹਿਮਾਚਲ ਪ੍ਰਦੇਸ਼ ਵਿੱਚ ਭਾਰੀ ਮੀਂਹ ਪੈਣ ਨਾਲ punjab 'ਚ ਰਾਵੀ, ਬਿਆਸ ਤੇ ਸਤਲੁਜ ਦਰਿਆਵਾਂ 'ਚ ਵੱਧ ਰਹੇ ਪਾਣੀ ਦੇ ਪੱਧਰ ਕਾਰਨ ਕੁਝ ਜ਼ਿਲ੍ਹੇ ਪ੍ਰਭਾਵਿਤ ਹੋਏ ਨੇ, ਪਰ ਹਾਲਾਤ ਕਾਬੂ ਹੇਠ ਨੇ। ਗੁਰਦਾਸਪੁਰ ਦੇ ਵਧੀਕ ਡਿਪਟੀ ਕਮਿਸ਼ਨਰ ਹਰਜਿੰਦਰ ਸਿੰਘ ਬੇਦੀ ਅਤੇ ਪਠਾਨਕੋਟ ਦੇ ਐਸਡੀਐਮ ਰਾਕੇਸ਼ ਕੁਮਾਰ ਮੀਨਾ ਨੇ ਹੜ੍ਹਾਂ ਨੂੰ ਲੈ ਕੇ ਪ੍ਰਬੰਧਾਂ ਬਾਰੇ ਜਾਣਕਾਰੀ ਦਿੱਤੀ।
ਮੁਕੰਮਲ ਜਿਹੜਾ ਪ੍ਰਬੰਧ ਅਸੀਂ ਕੀਤਾ ਹੋਇਆ, ਸਾਡੇ ਕੋਲ ਰਿਲੀਫ ਕੈਂਪਸ ਹੈ, ਸਾਡੇ ਕੋਲ ਜਿਹੜੀਆਂ ਗੱਡੀਆਂ, ਸਾਡੀ ਟੀਮਸ ਜਿਹੜੀਆਂ ਪਿੱਛੇ ਐਕਟੀਵੇਟ ਰਿਲੀਫ ਕੈਂਪਾਂ ਦਾ ਜਿਹੜੇ ਸਾਡੇ ਐਸਡੀਐਮਸ ਨੇ ਪ੍ਰੋਪਰ ਜਿਹੜੀ ਹੈ ਇਵੈਕੂਏਸ਼ਨ ਪਲਾਨ ਬਣਾਇਆ ਹੋਇਆ। ਤੁਸੀਂ ਸਾਡੇ ਐਸਡੀਐਮ ਦਾ ਸਹਿਯੋਗ ਕਰਕੇ ਉਹ ਤੁਸੀਂ ਲੈ ਸਕਦੇ ਹੋ। ਈਵਨ ਕਿ ਅਸੀਂ ਸਕੂਲਾਂ 'ਚ ਜਿਹੜੇ ਸਾਡੇ ਪੰਚਾਇਤ ਘਰ ਆ, ਉੱਥੇ ਮੈਰਿਜ ਪੈਲੇਸਿਸ ਆ, ਉਹ ਉਹ ਸਾਰੇ ਅਸੀਂ ਐਜ਼ ਅ ਰਿਲੀਫ ਕੈਂਪ ਨੂੰ ਡਿਪਿਊਟ ਕੀਤੇ ਹੋਏ ਆ, ਉਹਨਾਂ ਤੋਂ ਆਫੀਸਰਸ ਲਗਾਏ ਹੋਏ ਨੇ। ਕਿਸੇ ਤਰ੍ਹਾਂ ਦੇ ਵੀ ਸਾਡੇ ਸਿਵਲੀਅਨ ਨੂੰ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਇਸ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਅਸੀਂ ਆਪਣਾ ਕੰਟਰੋਲ ਰੂਮ ਜਿਹੜਾ ਚੌਵੀ ਘੰਟੇ ਚੱਲਦਾ ਰਹੇਗਾ, ਉਹ ਨੰਬਰ ਤੁਹਾਡੇ ਨਾਲ ਮੈਂ ਸ਼ੇਅਰ ਕਰਨਾ ਚਾਹਾਂਗਾ ਤਾਂ ਜੇ ਕਿਸੇ ਵੀ ਸਾਡੇ ਸਿਵਲੀਅਨ ਨੂੰ ਕੋਈ ਚੀਜ਼ ਦੀ ਲੋੜ ਪੈਂਦੀ ਹੈ, ਇੱਥੇ ਫੋਨ ਕਰਕੇ ਆਪਣੀ ਫੈਸਿਲਿਟੀ ਜਿਹੜੀ ਹੈ ਪ੍ਰੋਵਾਈਡ ਕਰਵਾ ਸਕਦਾ ਹੈ। ਉਹ ਨੰਬਰ ਹੈ zero one eight four seven four two six six three seven six।
Flood वाली सिचुएशन यहाँ पे थोड़ी बहुत बामियाल वाले रीजन में हुई है। वहाँ पे हमने विजिट भी किया है और वहाँ के जितने भी लोकल ऑफिसर्स हैं, उनको डायरेक्शन दी हुई है कि आप फील्ड पे जाएं, जब भी फ्लड वाली सिचुएशन कंट्रोल में आए उसके बाद विजिट करो, क्रॉप डैमेजेस जितनी भी है उसको उसकी रिपोर्ट या कोई भी फोडर का नुकसान हुआ है या किसी को किसी भी तरीके की माली सहायता की नीड है तो उनकी असेसमेंट करके उसकी रिपोर्ट जो है तुरंत दूसरे दिन हमारे पास आनी चाहिए, ताकि उनके मुआवजे के लिए किसी भी तरह की सरਕਾਰ ਵੱਲੋਂ ਕੋਈ ਵੀ ਉਹਨਾਂ ਨੂੰ ਸਹਾਇਤਾ ਦਿੱਤੀ ਜਾਂਦੀ ਹੈ तो उनको ਛੇਤੀ ਤੋਂ ਛੇਤੀ ਉਹਨਾਂ ਨੂੰ ਪ੍ਰੋਵਾਈਡ ਕਰ ਸਕੇ।
ਉਧਰ ਫਾਜ਼ਿਲਕਾ ਦੇ ਸਹਾਇਕ ਸਿਵਲ ਸਰਜਨ ਡਾਕਟਰ ਰੋਹਿਤ ਗੋਇਲ ਨੇ ਦੱਸਿਆ।
ਫਾਜ਼ਿਲਕਾ ਵਿੱਚ ਫਲੱਡ ਲਾਈਕ ਸਿਚੁਏਸ਼ਨ ਨੂੰ ਵੇਖਦੇ ਹੋਏ ਹੈਲਥ ਡਿਪਾਰਟਮੈਂਟ ਜਿਹੜਾ ਪੂਰਾ ਅਲਰਟ ਤੇ ਹੈ ਜੀ। ਅਸੀਂ ਅੱਠ ਮੋਬਾਈਲ ਟੀਮਸ ਵੱਖ-ਵੱਖ ਥਾਵਾਂ ਤੇ ਬਣਾਈ ਹੈ ਤਾਂ ਕਿ ਜਿਹੜਾ ਲੋਕਾਂ ਨੂੰ ਉੱਥੇ ਹੈਲਥ ਫੈਸਿਲਿਟੀ ਦਿੱਤੀ ਜਾ ਸਕੇ। ਨਾਲ ਹੀ ਅਸੀਂ ਤਿੰਨ ਐਂਬੂਲੈਂਸਾਂ ਵੀ ਰਿਜ਼ਰਵ ਰੱਖੀਆਂ ਤਾਂ ਕਿ ਜੇ ਕਿਤੇ ਵੀ ਕਿਸੇ ਤਰ੍ਹਾਂ ਦੀ ਕੋਈ ਐਮਰਜੈਂਸੀ 'ਚ ਲੋੜ ਪੈਂਦੀ ਹੈ ਤਾਂ ਉੱਥੇ ਇਮੀਡੀਏਟ ਐਂਬੂਲੈਂਸ ਜਾ ਸਕੇ। ਪਲੱਸ ਅਸੀਂ ਡੋਰ ਟੂ ਡੋਰ ਜਾ ਕੇ ਕਲੋਰੀਨ ਟੈਬਲੇਟਸ ਵੀ ਡਿਸਟ੍ਰੀਬਿਊਟ ਕਰ ਰਹੇ ਹਾਂ ਤੇ ਜਿੱਥੇ ਲੋੜ ਪਈ ਉੱਥੇ ਫੋਗਿੰਗ ਵਗੈਰਾ ਵੀ ਕੀਤੀ ਜਾਊਗੀ। ਤੇ ਕੈਂਪਸ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿੱਥੇ ਫਲੱਡ ਇਫੈਕਟਡ ਏਰੀਆ ਹੋਣਗੇ ਉੱਥੇ ਹੀ ਜਾ ਕੇ ਲਾਏ ਜਾਣ ਤਾਂ ਕਿ ਲੋਕਾਂ ਨੂੰ ਪ੍ਰੋਪਰ ਸਹੂਲਤ ਮਿਲ ਸਕੇ।
ਅੱਜ ਵਿਸ਼ਵ ਸੀਨੀਅਰ ਸਿਟੀਜ਼ਨ ਦਿਵਸ ਯਾਨੀ ਬਜ਼ੁਰਗਾਂ ਬਾਰੇ ਕੌਮਾਂਤਰੀ ਦਿਹਾੜਾ ਮਨਾਇਆ ਜਾ ਰਿਹਾ ਹੈ। ਹਰ ਸਾਲ ਇੱਕੀ ਅਗਸਤ ਨੂੰ ਪੂਰੀ ਦੁਨੀਆ ਵਿਸ਼ਵ ਸੀਨੀਅਰ ਸਿਟੀਜ਼ਨ ਦਿਵਸ ਮਨਾਉਂਦੀ ਹੈ, ਜੋ ਸਮਾਜ ਵਿੱਚ ਬਜ਼ੁਰਗਾਂ ਦੇ ਜੀਵਨ ਭਰ ਦੀ ਸਖਤ ਮਿਹਨਤ, ਤਜਰਬੇ ਅਤੇ ਬੇਮਿਸਾਲ ਯੋਗਦਾਨ ਦਾ ਸਨਮਾਨ ਕਰਨ ਦਾ ਦਿਨ ਹੈ। ਇਸ ਮੌਕੇ ਮੋਹਾਲੀ ਦੇ ਮੁੱਖ ਨਿਆਇਕ ਮੈਜਿਸਟ੍ਰੇਟ ਸੁਰਭੀ ਪਰਾਸ਼ਰ ਨੇ ਬਜ਼ੁਰਗਾਂ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਬਾਰੇ ਦੱਸਿਆ।
ਅੱਜ ਟਵੰਟੀ ਫਸਟ ਅਗਸਤ, ਇੱਕੀ ਅਗਸਤ ਨੂੰ ਅਸੀਂ ਸੀਨੀਅਰ ਸਿਟੀਜ਼ਨਸ ਡੇ ਮਨਾਉਂਦੇ ਹਾਂ ਤੇ ਨਾਲਸਾ ਵਿੱਚ ਸੀਨੀਅਰ ਸਿਟੀਜ਼ਨ ਵਾਸਤੇ ਵੀ ਸਕੀਮ ਹੈ, ਜਿਹੜਾ ਇੱਕ ਕਾਨੂੰਨ ਪਾਸ ਹੋਇਆ ਸੀ Maintenance and Welfare of Senior Citizens Act ਦੋ ਹਜ਼ਾਰ ਸੱਤ ਵਿੱਚ, ਤਾਂ ਉਹਦੇ ਹੀ ਤਹਿਤ ਜੋ ਵੀ ਸੀਨੀਅਰ ਸਿਟੀਜ਼ਨ ਹੈ ਉਹਨਾਂ ਨੂੰ ਪੂਰੀ ਅਸਿਸਟੈਂਸ ਦਿੱਤੀ ਜਾਵੇ, ਚਾਹੇ ਲੀਗਲ ਅਸਿਸਟੈਂਸ ਹੋਵੇ ਜਾਂ ਹਸਪੀਟਲਸ ਵਾਸਤੇ ਉਹਨਾਂ ਨੂੰ ਅਸਿਸਟੈਂਸ ਚਾਹੀਦੀ ਹੈ, ਤਾਂ ਉਹ District Legal Service Authority ensure ਕਰੇਗੀ ਕਿ ਉਹਨਾਂ ਨੂੰ ਹਰ ਸਹਾਇਤਾ ਮਿਲੇ।
ਪਟਿਆਲਾ ਤੋਂ ਭਗਵਾਨ ਦਾਸ ਗੁਪਤਾ ਅਤੇ ਮੋਗਾ ਤੋਂ ਤਜਿੰਦਰ ਸਿੰਘ ਨੇ ਆਪਣੇ ਵਿਚਾਰ ਸਾਂਝੇ ਕਰਦਿਆਂ ਆਖਿਆ।
ਮੈਂ ਭਗਵਾਨ ਦਾਸ ਗੁਪਤਾ, ਸਮਾਜ ਸੇਵੀ। ਆਮ ਤੌਰ 'ਤੇ ਬਿਰਧ ਆਸ਼ਰਮ ਇਸੇ ਕਰਕੇ ਖੁੱਲ੍ਹ ਰਹੇ ਨੇ, ਅੱਜ ਫਾਈਵ ਸਟਾਰਾਂ ਵਰਗੇ ਬਿਰਧ ਆਸ਼ਰਮ ਬਣ ਗਏ। ਉਹਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਜਿਹੜੇ ਨੌਜਵਾਨ ਨੇ ਉਹ ਬਜ਼ੁਰਗਾਂ ਦੀ ਟੋਕਾ ਟੋਕੀ ਪਰਿਵਾਰਾਂ ਦੇ ਵਿੱਚ ਪਸੰਦ ਨਹੀਂ ਕਰਦੇ। ਇਸੇ ਕਰਕੇ ਸੰਯੁਕਤ ਪਰਿਵਾਰਾਂ ਦਾ ਚੱਲਣ ਖਤਮ ਹੋ ਰਿਹਾ। ਏਕਲ ਪਰਿਵਾਰ ਦੇ ਵਿੱਚ ਜ਼ਿਆਦਾ ਲੋਕ ਰਹਿ ਕੇ ਖੁਸ਼ ਨੇ। ਬਜ਼ੁਰਗਾਂ ਦੇ ਤਜਰਬੇ ਤੋਂ ਫਾਇਦਾ ਲੈਣਾ ਚਾਹੀਦਾ ਹੈ ਔਰ ਨੌਜਵਾਨਾਂ ਦਾ ਹੋਸ਼ ਔਰ ਜੋਸ਼ ਇਹ ਜਿਹੜਾ ਨਾਲ ਕੰਮ ਕਰੇ ਤਾਂ ਸਾਡਾ ਦੇਸ਼ ਜਿਹੜਾ ਹੈ ਉਹ ਹੋਰ ਵੀ ਬਹੁਤ ਜ਼ਿਆਦਾ ਤਰੱਕੀ ਕਰੂਗਾ।
ਤਜਿੰਦਰ ਸਿੰਘ ਮੋਗਾ ਬੋਲ ਰਿਹਾ। ਸਮਾਜ ਵੱਲੋਂ ਬਜ਼ੁਰਗਾਂ ਨੂੰ ਜਿੱਥੇ ਸਤਿਕਾਰ ਦੇਣ ਦੀ ਲੋੜ ਹੈ, ਉੱਥੇ ਬਜ਼ੁਰਗਾਂ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਉਹਨਾਂ ਕੋਲ ਸਫਲ ਹੋਣ ਵਾਲੇ ਤਜਰਬੇ ਹੁੰਦੇ ਨੇ, ਸੋ ਉਹਨਾਂ ਬਾਰੇ ਉਹਨਾਂ ਦੀ ਆਵਾਜ਼ ਸੁਣ ਕੇ ਦੇਸ਼ ਲਈ ਨਵੇਂ ਦਿਸਹੱਦੇ ਸਿਰਜਣ ਵਿੱਚ ਉਹਨਾਂ ਦਾ ਯੋਗਦਾਨ ਲੈਣ ਦੀ ਲੋੜ ਹੈ। ਦਰਅਸਲ ਬਜ਼ੁਰਗ ਸਾਡੇ ਸਮਾਜ ਦਾ ਵੱਡਾ ਥੰਮ੍ਹ ਹੁੰਦੇ ਨੇ, ਇਸ ਕਰਕੇ ਉਹਨਾਂ ਦੀ ਅਸਲ ਪਹਿਚਾਣ ਨੂੰ ਸਾਡੇ ਨਾਲ ਨਾਲ ਤੋਰਨ ਦੀ ਲੋੜ ਹੈ ਤਾਂ ਕਿ ਸਾਡਾ ਦੇਸ਼ ਵਧੇਰੇ ਤਰੱਕੀ ਕਰ ਸਕੇ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਮੋਹਾਲੀ ਤੋਂ ਮਨੋਜ ਗਿਰਦਰ, ਫਰੀਦਕੋਟ ਤੋਂ ਤਰਸੇਮ ਕੁਮਾਰ ਚਾਨਣਾ, ਪਟਿਆਲਾ ਤੋਂ ਰਾਓ ਵਰਿੰਦਰ, ਫਾਜ਼ਿਲਕਾ ਤੋਂ ਜੈਲੇਸ਼ ਠਠਈ, ਪਠਾਨਕੋਟ ਤੋਂ ਰਜਨੀਸ਼ ਕੁਮਾਰ ਅਤੇ ਮੋਗਾ ਤੋਂ ਊਸ਼ਾ ਕੌਰ ਜਸ਼ਨ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਗੱਲਬਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਮਨਪ੍ਰੀਤ ਸਿੰਘ, ਪੇਸ਼ਕਸ਼ ਰਾਜੇਸ਼ ਬਾਲੀ।